ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਵੀਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਸਪਰਿੰਗ ਰੋਲਾਂ ਦੀ ਰੈਸਪੀ ਬਾਰੇ। ਅੱਜ ਬਣਾਏ ਆ ਜੀ ਆਪਾਂ ਨੇ ਸਪਰਿੰਗ ਰੋਲ, ਠੀਕ ਹੈ ਜੀ, ਜਿਹੜੇ ਕਿ ਬਹੁਤ ਹੀ ਵਧੀਆ ਬਣੇ ਆ, ਠੀਕ ਹੈ ਜੀ। ਆ ਦੇਖੋ, ਸੋ ਆਪਾਂ ਨੇ ਬਣਾਏ ਆ ਜੀ veg spring roll. ਜਿਹੜਾ ਜਿਹੜਾ ਸਮਾਨ ਮੈਂ ਲਿਆ ਅੱਗੇ ਤੁਹਾਨੂੰ ਵੀਡੀਓ 'ਚ ਦੱਸਦੇ ਆ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਸਪਰਿੰਗ ਰੋਲ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਪਰਿੰਗ ਰੋਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਪਰਿੰਗ ਰੋਲਾਂ ਦਾ ਬਣਾ ਕੇ ਰੱਖਾਂਗੇ ਆਪਾਂ ਮਸਾਲਾ, ਕਿਉਂਕਿ ਜਦ ਆਪਾਂ ਪੱਤਰੇ ਬਣਾਉਂਗੇ, ਠੀਕ ਹੈ ਜੀ, ਮਸਾਲਾ ਗਰਮ ਨਹੀਂ ਹੋਣਾ ਚਾਹੀਦਾ ਇਹਨਾਂ 'ਚ ਪਾਉਣ ਵਾਸਤੇ, ਉਹ ਠੰਡਾ ਹੋਣਾ ਚਾਹੀਦਾ। ਪਹਿਲਾਂ ਆਪਾਂ ਮਸਾਲਾ ਬਣਾ ਕੇ ਰੱਖ ਲੂੰਗੇ, ਜਾਣੀ ਇਹਨਾਂ ਦੀ ਫੀਲਿੰਗ ਸਬਜ਼ੀ ਵਾਲੀ। ਉਹਦੇ ਵਾਸਤੇ ਮੈਂ ਬੰਦ ਗੋਭੀ ਕੱਟ ਲਈ ਥੋੜ੍ਹੀ ਜਿਹੀ ਬਰੀਕ, ਠੀਕ ਹੈ ਜੀ, ਇਸ ਤਰੀਕੇ ਨਾਲ। ਇਹਦੇ 'ਚ ਹੈਗੀ ਜੀ ਗਾਜਰ, ਸ਼ਿਮਲਾ ਮਿਰਚ ਤੇ ਪਿਆਜ਼, ਇਹ ਕੱਟ ਲਏ। ਤੇ ਹੈਗਾ ਜੀ ਆਪਣੇ ਕੋਲ ਅਦਰਕ ਲਸਣ ਬਰੀਕ ਕੱਟਿਆ ਹੋਇਆ, ਹਰੀ ਮਿਰਚ ਹੈ ਮਿਕਸੀ ਕੀਤੀ ਹੋਈ, ਇਹ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਤੇ ਲਓ ਜੀ, ਸਭ ਤੋਂ ਪਹਿਲਾਂ ਬਣਾਉਂਦੇ ਆ ਮਸਾਲਾ। ਤੇ ਲਓ ਜੀ, ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਨੇ ਰਿਫਾਈਂਡ ਪਾ ਲਿਆ ਥੋੜ੍ਹਾ ਜਿਹਾ, ਤੁਸੀਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ 'ਚ ਭੁੰਨਾਂਗੇ ਆਪਾਂ ਅਦਰਕ ਤੇ ਲਸਣ ਨੂੰ। ਇਹਨੂੰ ਜਦੋਂ ਹਲਕਾ ਜਿਹਾ ਇਹ ਭੁੰਨ ਹੋ ਗਿਆ, ਉਹ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼, ਗਾਜਰ ਤੇ ਸ਼ਿਮਲਾ ਮਿਰਚ। ਤੇ ਇਹਨਾਂ ਨੂੰ ਭੁੰਨਣਾ ਤੁਸੀਂ, ਠੀਕ ਹੈ ਜੀ, ਪੂਰੇ ਸੇਕ ਪਰ ਐਨ, ਘੱਟ ਸੇਕ ਪਰ ਨਹੀਂ ਭੁੰਨਣਾ। ਤੇ ਇੱਕ ਇਹ ਜ਼ਿਆਦਾ ਨਹੀਂ ਪਕਾਉਣੀਆਂ ਹੈਗੀਆਂ, ਹਲਕਾ ਜਿਹਾ ਇਹਨਾਂ 'ਚ ਕਰੰਚ ਰਹਿਣਾ ਚਾਹੀਦਾ, ਯਾਨੀ ਥੋੜ੍ਹੀਆਂ ਖੜੀਆਂ ਜਿਹੀਆਂ ਰਹਿਣੀਆਂ ਚਾਹੀਦੀਆਂ ਇਹ। ਇਹਨਾਂ ਨੂੰ ਭੁੰਨੂਗੇ ਆਪਾਂ ਹਲਕਾ ਜਿਹਾ, ਤਕਰੀਬਨ ਦੋ ਤਿੰਨ ਮਿੰਟ। ਤੇ ਇੱਕ ਰਿਫਾਈਂਡ ਆ ਜਿਹੜਾ, ਉਹ ਜ਼ਿਆਦਾ ਨਹੀਂ ਪਾਉਣਾ ਇਹਨਾਂ ਨੂੰ ਭੁੰਨਣ ਲੱਗੇ, ਰਿਫਾਈਂਡ ਦੀ ਵਰਤੋਂ ਬਹੁਤ ਘੱਟ ਕਰਨੀ ਹੈ, ਠੀਕ ਹੈ ਜੀ। ਲਓ ਜੀ, ਜਦੋਂ ਆਪਣੀਆਂ ਸਬਜ਼ੀਆਂ ਭੁੰਨ ਹੋ ਗਈਆਂ, ਫਿਰ ਆਪਾਂ ਸੇਕ ਥੋੜ੍ਹਾ ਜਿਹਾ ਘੱਟ ਕਰ ਲੂੰਗੇ। ਇਹਦੇ 'ਚ ਪਾਵਾਂਗੇ ਨਮਕ, ਠੀਕ ਹੈ ਜੀ, ਟੇਸਟ ਅਕੋਰਡਿੰਗ ਪਾਵਾਂਗੇ। ਜਦੋਂ ਆਪਣਾ ਮਸਾਲਾ ਬਣ ਗਿਆ, ਤੁਸੀਂ ਮਸਾਲਾ ਖਾ ਕੇ ਵੀ ਦੇਖ ਸਕਦੇ ਹੋ। ਜੇ ਨਮਕ ਠੀਕ ਹੋਇਆ ਤਾਂ ਰਹਿਣ ਦਿਓ, ਜੇ ਘੱਟ ਹੋਇਆ ਤਾਂ ਹੋਰ ਪਾ ਲਿਓ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਸੋਇਆ ਸੌਸ ਇਹਦੇ ਵਿੱਚ ਆਪਾਂ, ਠੀਕ ਹੈ ਜੀ, ਡਾਰਕ ਅੱਧਾ ਕੁ ਚਮਚ। ਤੇ ਨਾਲੇ ਪਾ ਦਾਂਗੇ ਥੋੜ੍ਹੀ ਜਿਹੀ ਗ੍ਰੀਨ ਚਿੱਲੀ, ਠੀਕ ਹੈ ਜੀ, ਦੋ ਕੁ ਚਮਚ ਪਾਉਣੇ ਆ। ਜ਼ਿਆਦਾ ਕੋਈ ਮਸਾਲੇ ਨਹੀਂ ਪਾਉਣੇ ਇਹਦੇ ਵਿੱਚ ਆਪਾਂ ਨੇ, ਸਿਰਫ ਇੰਨਾ ਕੁ। ਤੇ ਇਹਨੂੰ ਹਲਕਾ ਜਿਹਾ ਪਕਾਵਾਂਗੇ ਆਪਾਂ। ਜਦੋਂ ਹਲਕਾ ਜਿਹਾ ਪੱਕ ਗਿਆ ਇਹ, ਠੀਕ ਹੈ ਜੀ, ਇਹਨੂੰ ਮਿਕਸ ਕਰਕੇ ਤੇ ਇੱਕ ਢੱਕਣ ਪਾ ਦਾਂਗੇ ਇਹਦੇ ਵਿੱਚ ਸਿਰਕੇ ਦਾ। ਜ਼ਿਆਦਾ ਨਹੀਂ ਪਾਉਣਾ ਸਿਰਕਾ ਵੀ, ਸਿਰਫ ਇੱਕ ਢੱਕਣ ਪਾਉਣਾ ਜਾਂ ਦੋ ਚਮਚ ਬਸ, ਇਸ ਤੋਂ ਵੱਧ ਨਹੀਂ ਪਾਉਣਾ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾ ਦਾਂਗੇ ਇਹਦੇ ਵਿੱਚ ਗਰਮ ਮਸਾਲਾ, ਠੀਕ ਹੈ ਜੀ, ਸਿਰਫ ਥੋੜ੍ਹਾ ਜਿਹਾ ਪਾਉਣਾ ਹੈ, ਅੱਧੇ ਚਮਚ ਤੋਂ ਵੀ ਘੱਟ। ਜਦੋਂ ਇਹ ਹਲਕੇ ਜਿਹੇ ਭੁੰਨ ਹੋ ਕੇ, ਸੇਕ ਕਰ ਲੈਣਾ ਤੇਜ਼, ਫਿਰ ਆਪਾਂ ਨੇ ਪਾ ਦੇਣੀ ਇਹਦੇ ਵਿੱਚ ਬੰਦ ਗੋਭੀ।
ਤੇ ਇਹਨੂੰ ਹੁਣ ਪੂਰੇ ਸੇਕ ਪਰ, ਠੀਕ ਹੈ ਜੀ, ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਇਹਦੇ ਨਾਲ ਤੇ ਸੇਕ ਰੱਖਣਾ ਫੁੱਲ। ਤੇ ਨਾਲੇ ਐਡ ਕਰ ਲਾਂਗੇ ਦੀ ਇਹਦੇ ਵਿੱਚ ਹਰੀ ਮਿਰਚ, ਇਹ ਕਰੂੰਗੇ ਟੇਸਟ ਅਕੋਰਡਿੰਗ। ਹਰੀ ਮਿਰਚ ਚਾਹੇ ਕੱਟ ਕੇ ਪਾ ਲਿਓ, ਚਾਹੇ ਮਿਕਸੀ ਕਰਕੇ, ਉਹ ਤੁਹਾਡੀ ਆਪਣੀ ਮਰਜ਼ੀ ਆ। ਇਹਨੂੰ ਸਾਰੇ ਸਬਜ਼ੀਆਂ ਨੂੰ ਪਕਾਵਾਂਗੇ, ਮਤਲਬ ਜ਼ਿਆਦਾ ਵੀ ਨਹੀਂ ਪਕਾਉਣੀਆਂ ਇਹ, ਜ਼ਿਆਦਾ ਗਾੜਾ ਜਿਹਾ ਵੀ ਨਹੀਂ ਬਣਾਉਣਾ ਇਹਨਾਂ ਦਾ, ਹਲਕੇ ਜਿਹੇ ਕਰੰਚੀ ਜਿਹੀ ਵੀ ਰਹਿਣੀਆਂ ਚਾਹੀਦੀ। ਜਦੋਂ ਆਪਣੀਆਂ ਸਬਜ਼ੀਆਂ, ਠੀਕ ਹੈ ਜੀ, ਅੱਧੀਆਂ ਕੁ ਪੱਕ ਗਈਆਂ, ਫਿਰ ਇਹਦੇ 'ਚ ਆਪਾਂ ਕਰ ਲਾਂਗੇ ਟਮਾਟੋ ਕੈਚਅਪ ਐਡ, ਇਹ ਟਮਾਟੋ ਸੌਸ ਦੋ ਤਿੰਨ ਚਮਚੇ। ਜੇ ਤੁਹਾਡੇ ਕੋਲ ਮਸਾਲਾ ਜ਼ਿਆਦਾ ਹੋਇਆ ਤਾਂ ਜ਼ਿਆਦਾ ਪਾ ਲਿਓ, ਠੀਕ ਹੈ ਜੀ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਆ ਰੋਲਾਂ ਦਾ। ਤੇ ਗੈਸ ਕਰਦੇ ਹਾਂ ਆਪਾਂ ਹੁਣ ਬੰਦ ਤੇ ਇਹਨੂੰ ਰੱਖ ਦਿੰਦੇ ਹਾਂ ਠੰਡਾ ਹੋਣ ਵਾਸਤੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਰੋਲਾਂ ਦੇ ਮਸਾਲੇ ਨੂੰ ਕਿਸੇ ਥਾਲੀ ਦੇ ਵਿੱਚ ਕੱਢ ਕੇ ਇਹਨੂੰ ਟੇਢਾ ਕਰਕੇ ਰੱਖ ਦੂੰਗੇ ਥਾਲ ਨੂੰ, ਤਾਂ ਜੋ ਐਕਸਟਰਾ ਪਾਣੀ ਹੈ ਜਿਹੜਾ ਉਹ ਇੱਕ ਸਾਈਡ ਆ ਜਾਊਗਾ ਤੇ ਉਹ ਪਾਣੀ ਨੂੰ ਆਪਾਂ ਕੱਢ ਦੂੰਗੇ ਬਾਹਰ, ਠੀਕ ਹੈ ਜੀ। ਜੇ ਮਸਾਲੇ ਨੇ ਪਾਣੀ ਛੱਡਿਆ, ਇਹਨੂੰ ਥਾਲੀ ਨੂੰ ਇੱਕ ਸਾਈਡ ਟੇਢਾ ਕਰ ਦੇਣਾ ਜਾਂ ਫਿਰ ਇਹਨੂੰ ਕਿਸੇ ਇਹੋ ਜਿਹੇ ਭਾਂਡੇ 'ਚ ਕੱਢਣਾ ਜਿਵੇਂ ਗਲੀਆਂ ਹੋਵੇ, ਸੁਰਾਖ ਹੋਵੇ, ਤਾਂ ਜੋ ਐਕਸਟਰਾ ਪਾਣੀ ਉਹ ਥੱਲੇ ਨਿਕਲ ਜਾਵੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਥਾਲੀ ਨੂੰ ਰੱਖ ਦਿੰਦੇ ਹਾਂ ਟੇਢੀ ਕਰਕੇ ਤੇ ਆਪਾਂ ਬਣਾਉਂਦੇ ਹਾਂ ਪੱਤਰੇ। ਤੇ ਲਓ ਜੀ, ਸਪਰਿੰਗ ਰੋਲਾਂ ਦੇ ਪੱਤੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਇੱਕ ਕੌਲੀ ਮੈਦੇ ਦੀ, ਠੀਕ ਹੈ ਜੀ। ਤੇ ਇੱਕੇ ਕੌਲੀ ਲਈ ਆਪਾਂ ਨੇ ਅਰਾਰੋਟ ਦੀ, ਜਿਹੜੀ ਜਿਹਨੂੰ ਕੌਰਨ ਫਲੋਰ ਵੀ ਕਹਿ ਦਿੰਦੇ ਆ। ਇੱਕੇ ਕੌਲੀ ਮੰਨ ਲਓ ਜੇ ਸੌ ਗ੍ਰਾਮ ਮੈਦਾ, ਸੌ ਗ੍ਰਾਮ ਇਹ ਅਰਾਰੋਟ ਲੈਣਾ ਤੇ ਇਹਨੂੰ ਛਾਣ ਲਾਂਗੇ, ਠੀਕ ਹੈ ਜੀ, ਸਾਰੇ ਨੂੰ ਮਿਕਸ ਕਰਕੇ। ਆ ਲਓ, ਠੀਕ ਹੈ ਜੀ। ਤੇ ਆਪਾਂ ਨੇ ਇਹ ਛਾਣ ਲਿਆ ਤੇ ਹੁਣ ਆਪਾਂ ਨੇ ਇਹਨੂੰ ਕਰਨਾ ਮਿਕਸ, ਠੀਕ ਹੈ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਨਮਕ, ਥੋੜ੍ਹਾ ਜਿਹਾ ਨਮਕ ਪਾਵਾਂਗੇ ਤੇ ਇਹਦੇ 'ਚ ਪਾਵਾਂਗੇ ਆਪਾਂ ਇੱਕ ਕੌਲੀ ਦੁੱਧ ਦੀ। ਆ ਲਓ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਨੇ ਦੁੱਧ ਪਾਉਣਾ ਥੋੜ੍ਹਾ ਜਿਹਾ, ਤੇ ਦੁੱਧ ਨੋਰਮਲੀ ਹੋਣਾ ਚਾਹੀਦਾ, ਗਰਮ ਨਹੀਂ ਹੋਣਾ ਚਾਹੀਦਾ, ਤਾਂ ਜੋ ਇਹਦੇ ਵਿੱਚ ਗੱਠਾ ਨਾ ਪਵੇ। ਪਹਿਲਾਂ 'ਚ ਦੁੱਧ ਪਾ ਲਵਾਂਗੇ, ਇਹਨੂੰ ਸਾਰੇ ਨੂੰ ਕਰ ਲੂੰਗੇ ਮਿਕਸ। ਤੇ ਲਓ ਜੀ, ਇਹ ਹੋ ਗਿਆ ਮਿਕਸ, ਇੱਦਾਂ ਦਾ ਹੋ ਗਿਆ। ਮੈਂ ਥੋੜ੍ਹਾ ਜਿਹਾ ਪਾਣੀ ਵੀ ਪਾਇਆ ਜੀ ਇਹ 'ਚ, ਅੱਧੀ ਕੁ ਕੌਲੀ। ਤੇ ਹੁਣ ਆਪਾਂ ਨੇ ਇਹਨੂੰ, ਠੀਕ ਹੈ ਜੀ, ਥੋੜ੍ਹਾ ਜਿਹਾ ਹੋਰ ਪਤਲਾ ਕਰਨਾ ਤੇ ਥੋੜ੍ਹਾ ਜਿਹਾ ਹੋਰ ਪਾਣੀ ਪਾਉਂਦੇ ਹਾਂ ਇਹ 'ਚ ਆਪਾਂ, ਅੱਧੀ ਕੌਲੀ। ਤੇ ਲਓ ਜੀ, ਅੱਧੀ ਕੁ ਕੌਲੀ ਪਾਣੀ ਦੀ ਹੋਰ ਪਾਉਂਦੇ ਹਾਂ ਤੇ ਇਹਨੂੰ ਕਰਦੇ ਹਾਂ ਮਿਕਸ। ਤੇ ਇਹਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਫੈਂਟਣਾ, ਠੀਕ ਹੈ ਜੀ। ਜਦੋਂ ਇਹ ਮਿਕਸ ਹੋ ਗਿਆ ਨਾ, ਆਪਾਂ ਨੇ ਇਸ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਮਲਣਾ ਇਹਨੂੰ, ਮਤਲਬ ਇੱਦਾਂ, ਤਾਂ ਜੋ ਇਹਦੇ ਵਿੱਚ ਕੋਈ ਗੱਠ ਨਾ ਰਹੇ। ਤੇ ਇੱਕ ਜਿੰਨਾ ਆਪਾਂ ਇਹਨੂੰ ਮਲੂੰਗੇ, ਫੈਂਟੂਗੇ, ਠੀਕ ਆ ਜੀ, ਉਨੇ ਪੱਤੇ ਆ ਜਿਹੜੇ ਉਹ ਵਧੀਆ ਬਣੂਗੇ। ਹਾਂ ਲਓ, ਜਦੋਂ ਇੰਦਾ ਕੁ ਗਾੜਾ ਹੋ ਜਾਵੇ ਨਾ ਇਹ, ਫਿਰ ਆਪਾਂ ਨੇ ਇਹ ਇੱਦਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਜ਼ੋਰ ਨਾਲ ਮਲਣਾ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ।
ਇੱਦਾਂ ਮਲਣਾ ਆਪਾਂ ਨੇ ਇਹਨੂੰ। ਤੇ ਲਓ ਜੀ, ਬੈਟਰ ਆਪਣਾ ਫੈਂਟ ਹੋ ਗਿਆ। ਹੁਣ ਆਪਾਂ ਇਹ 'ਚ ਇੱਕ ਕੌਲੀ ਪਾਣੀ ਦੀ ਹੋਰ ਪਾਉਂਦੇ ਆ, ਠੀਕ ਹੈ ਜੀ। ਕਿੰਨਾ ਕੁ ਗਾੜਾ ਪਤਲਾ ਰੱਖਣਾ ਇਹ ਇਹ ਵੀ ਮੈਂ ਤੁਹਾਨੂੰ ਦੱਸਦਾ, ਠੀਕ ਹੈ ਜੀ। ਤੇ ਆਪਾਂ ਨੇ ਇੱਕ ਕੌਲੀ ਪਾ ਲਈ ਪਾਣੀ ਦੇ ਇਹਦੇ ਵਿੱਚ। ਤਕਰੀਬਨ ਜੇ ਟੋਟਲ ਦੱਸਾਂ ਤਾਂ ਇੱਕ ਕੌਲੀ ਮੈਦੇ 'ਚ, ਇੱਕ ਕੌਲੀ ਅਰਾਰੋਟ 'ਚ, ਇੱਕ ਕੌਲੀ ਦੁੱਧ ਦੀ ਹੋ ਗਈ। ਤੇ ਹੁਣ ਤੱਕ ਮੈਂ ਦੋ ਕੌਲੀਆਂ ਪਾ ਲਈਆਂ ਪਾਣੀ ਦੀਆਂ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਬੈਟਰ ਆਪਣਾ ਤਿਆਰ ਹੈ, ਜਿੰਨਾ ਕੁ ਆਪਾਂ ਨੂੰ ਗਾੜਾ ਪਤਲਾ ਇਹ ਚਾਹੀਦਾ, ਠੀਕ ਹੈ ਜੀ। ਬੈਟਰ ਆਪਣਾ ਰੈਡੀ ਆ। ਹੁਣ ਆਪਾਂ ਬਣਾਉਂਦੇ ਆ ਪੱਤਰੇ। ਤੇ ਲਓ ਜੀ, ਬੈਟਰ ਆਪਣਾ ਰੈਡੀ ਹੈ ਜੀ। ਤੇ ਹੁਣ ਚਾਹੀਦਾ ਆਪਾਂ ਨੂੰ ਇੱਕ ਨੌਨ ਸਟਿਕ ਤਵਾ, ਠੀਕ ਹੈ ਜੀ। ਆ ਵੀਰ ਦਾ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਰੋਲਾਂ ਵਾਸਤੇ, ਤੇ ਬਾਈ ਕਰਕੇ ਅੱਜ ਆਪਾਂ ਨਵਾਂ ਤਵਾ ਲੈ ਕੇ ਆਏ ਆ ਜੀ, ਠੀਕ ਹੈ ਜੀ। ਤੇ ਇਹਨੂੰ ਰੱਖਦੇ ਆ ਹੁਣ ਗੈਸ ਤੇ, ਤੇ ਇਹਨੂੰ ਕਰਾਂਗੇ ਆਪਾਂ ਹੁਣ ਗਰਮ, ਠੀਕ ਹੈ ਜੀ, ਤਵੇ ਨੂੰ। ਆ ਲਓ, ਗੈਸ ਆਪਾਂ ਨੇ ਹੁਣ ਕਰ ਲਈ ਔਨ। ਲਓ ਜੀ, ਤਵਾ ਜਿਹੜਾ ਹੁਣ ਆਪਾਂ ਕਰੂੰਗੇ ਗਰਮ, ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਆਪਾਂ ਨੇ ਬੈਟਰ ਪਾਉਣਾ ਹੈ, ਪਰ ਕਿੱਦਾਂ ਘੁਮਾਉਣਾ ਇਹਨੂੰ। ਤੇ ਲਓ ਜੀ, ਤਵਾ ਹੋ ਗਿਆ ਆਪਣਾ ਗਰਮ। ਹੁਣ ਆਪਾਂ ਨੇ ਕਿਆ ਕਰਨਾ, ਜਦੋਂ ਵੀ ਤਵੇ ਪਰ ਬੈਟਰ ਪਾਉਣਾ ਹੈ ਉਹ ਹਿਲਾ ਕੇ ਪਾਉਣਾ, ਠੀਕ ਹੈ ਜੀ, ਕਿਉਂਕਿ ਅਰਾਰੋਟ ਥੱਲੇ ਬੈਠ ਜਾਂਦਾ ਹੈ, ਮੈਦਾ ਰਹਿ ਜਾਂਦਾ ਨਹੀਂ ਉੱਪਰ ਉੱਪਰ। ਇਸ ਕਰਕੇ ਜਦੋਂ ਵੀ ਤਵੇ ਪਰ ਬੈਟਰ ਪਾਉਣਾ, ਇੱਦਾਂ ਮਿਕਸ ਕਰਕੇ ਪਾਉਣਾ ਆਪਾਂ ਨੇ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਦੋ ਕੜਛੀਆਂ ਭਰ ਕੇ ਪਾ ਲਈਆਂ ਤੇ ਇੱਦਾਂ ਘੁਮਾਉਣਾ ਇਹਨੂੰ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਜਿਹੜਾ ਫਾਲਤੂ ਹੈ ਉਹ ਆਪਾਂ ਨੇ ਇੱਦਾਂ ਕੱਢ ਦੇਣਾ ਵਿੱਚੇ ਇਹਦੇ ਦੁਬਾਰੇ, ਠੀਕ ਹੈ ਜੀ। ਇੰਨਾ ਕੁ ਹੋਣਾ ਚਾਹੀਦਾ ਉੱਪਰ ਇਹ। ਤੇ ਹੁਣ ਆਪਾਂ ਨੇ ਇਹਨੂੰ ਸੇਕ ਕਰ ਲੈਣਾ ਤੇਜ਼ ਮਾੜਾ ਜਿਹਾ, ਤੇ ਤਵੇ ਨੂੰ ਇਹਨੂੰ ਇੱਕ ਜਗ੍ਹਾ ਨਹੀਂ ਰੱਖਣਾ, ਠੀਕ ਹੈ ਜੀ। ਇੱਦਾਂ ਘੁਮਾ ਘੁਮਾ ਕੇ, ਜੇ ਇੱਕ ਜਗ੍ਹਾ ਰੱਖੂਗੇ ਤਾਂ ਇੱਕ ਜਗ੍ਹਾ ਤੇ ਬਣੂਗਾ ਇਹ। ਆਪਾਂ ਨੇ ਇੱਕ ਜਗ੍ਹਾ ਤੇ ਨਹੀਂ ਰੱਖਣਾ, ਇੱਦਾਂ ਇਹਨੂੰ ਘੁਮਾ ਘੁਮਾ ਕੇ ਕਰਨਾ, ਠੀਕ ਹੈ। ਜਦੋਂ ਇਹ ਬਣ ਗਿਆ, ਇਹਨੇ ਆਪਣੇ ਆਪ, ਠੀਕ ਹੈ ਜੀ, ਤਵਾ ਜਿਹੜਾ ਉਹ ਛੱਡ ਦੇਣਾ, ਜਾਣੀ ਪੱਤਰੇ ਨੇ ਆਪਣੇ ਆਪ ਜਾਣੀ ਉਹ ਹੋ ਜਾਣਾ। ਇੱਦਾਂ ਘੁਮਾਉਂਗੇ ਆਪਾਂ ਇਹਨੂੰ ਇਸ ਤਰੀਕੇ ਨਾਲ, ਤਵਾ ਛੱਡ ਦੇਣਾ। ਤੇ ਜਿਹੜਾ ਸਾਈਡ ਵਾਲਾ ਇਹ, ਠੀਕ ਹੈ ਜੀ, ਆਹ ਚੀਜ਼ ਲੱਗੀ ਰਹਿ ਜਾਂਦੀ ਆ, ਤੇ ਇਹਨੂੰ ਆਪਾਂ ਇੱਦਾਂ ਕਰਦ ਨਾਲ ਥੋੜ੍ਹਾ ਜਿਹਾ ਘੜਸਾ ਲੂੰਗੇ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਇਹਨੂੰ ਇੱਦਾਂ ਚੱਕਣਾ, ਠੀਕ ਹੈ ਜੀ, ਇੱਦਾਂ ਇਹਨੂੰ ਟੇਢਾ ਕਰ ਲੈਣਾ, ਦੇਖੋ, ਠੀਕ ਹੈ ਜੀ। ਇਹ ਥੱਲੇ ਆ ਗਿਆ। ਹੁਣ ਇਸ ਤਰੀਕੇ ਨਾਲ ਥੱਲੇ ਕੋਈ ਚੀਜ਼ ਵੀ ਰੱਖ ਸਕਦੇ ਆ, ਪਰ ਮੈਂ ਜਿਹੜੀ ਸਲੇਪ ਆ ਪਹਿਲਾਂ ਤੁਹਾਨੂੰ ਦੱਸ ਦਵਾਂ ਸਾਫ਼ ਕਰ ਲਈ ਤੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਰੱਖਣਾ ਇਹ ਪੱਤਰਾ। ਇਹ ਨਾਲ ਦੀ ਨਾਲ ਜਿਹੜੇ ਰੋਲ ਭਰਦੇ ਆ ਨਾ ਆਪਾਂ, ਇਹ ਖਰਾਬ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਜਿਹੜੇ ਆਪਾਂ ਪੱਤਰੇ ਬਣਾ ਕੇ ਰੱਖ ਲੈਂਦੇ ਆ, ਕਈ ਵਾਰ ਸਹੀ ਨਹੀਂ ਭਰ ਹੁੰਦੇ। ਫਿਰ ਆਪਾਂ ਨੇ ਇਸ ਤਰੀਕੇ ਨਾਲ ਇਹਦੇ ਵਿੱਚ ਰੱਖਣਾ ਆਪਣਾ, ਠੀਕ ਹੈ ਜੀ, ਮਟੀਰੀਅਲ। ਮਟੀਰੀਅਲ ਭਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਇਹਨੂੰ ਚੈੱਕ ਕਰ ਲਿਓ, ਠੀਕ ਹੈ ਜੀ, ਵੀ ਇਹਦੇ ਮੈਂ ਨੂਣ ਮਿਰਚ ਸਹੀ ਆ। ਜੇ ਮਾੜਾ ਮੋਟਾ ਸਹੀ ਹੋਇਆ ਤਾਂ ਠੀਕ ਆ, ਨਹੀਂ ਜੇ ਘੱਟ ਹੋਇਆ ਤੁਸੀਂ ਹੋਰ ਪਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਨੇ ਇਹਦੇ ਵਿੱਚ ਆਪਣਾ ਮਸਾਲਾ ਰੱਖ ਲੈਣਾ।
ਤੇ ਇੱਧਰ ਆਪਾਂ ਨੇ ਦੁਬਾਰਾ ਤੇ ਜਦੋਂ ਤੱਕ ਇਹ 'ਚ ਮਸਾਲਾ ਭਰਨਾ ਹੈ, ਠੀਕ ਹੈ ਜੀ, ਆਪਾਂ ਨੇ ਇੱਕ ਬੈਟਰ ਇੱਕ ਇਹਦੇ ਪਰ ਹੋਰ ਪਾ ਲੈਣਾ, ਠੀਕ ਹੈ ਜੀ। ਤੇ ਫਿਰ ਇਹਨੂੰ ਇਦਾਂ ਹੀ ਘੁਮਾਉਣਾ ਤੇ ਫਾਲਤੂ ਆ ਜਿਹੜਾ ਆਪਾਂ ਨੇ ਉਸੀ ਦੇ ਵਿੱਚ ਕੱਢ ਦੇਣਾ ਜਿਹਦੇ ਵਿੱਚ ਆਪਾਂ ਨੇ ਬੈਟਰ ਬਣਾਇਆ ਵਾ। ਤੇ ਇਹਨੂੰ ਆਪਾਂ ਨੇ ਫਿਰ ਹਿਲਾ ਹਿਲਾ ਕੇ ਬਣਾ ਲੈਣਾ, ਠੀਕ ਹੈ ਜੀ। ਉੱਧਰ ਤੇ ਇਹਨੂੰ ਆਪਾਂ ਨੇ ਹਲਕਾ ਹਲਕਾ ਲਾਉਣਾ ਅਰਾਰੋਟ, ਠੀਕ ਹੈ ਜੀ। ਆਹ ਦੇਖੋ, ਇੱਦਾਂ ਜ਼ਿਆਦਾ ਨਹੀਂ ਲਾਉਣਾ, ਸਿਰਫ ਹਲਕਾ ਹਲਕਾ ਲਾਉਣਾ ਹੈ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਨੇ ਇੱਦਾਂ ਫੋਲਡ ਕਰਨਾ, ਠੀਕ ਹੈ ਜੀ। ਆਹ ਦੇਖੋ, ਇਸ ਤਰੀਕੇ ਨਾਲ ਕਰੂੰਗੇ ਫੋਲਡ ਇਹਨੂੰ ਤੇ ਇੱਦਾਂ ਇਹਨੂੰ ਚੱਕ ਕੇ ਲੈ ਕੇ ਜਾਣਾ, ਰੱਖਣਾ ਇੱਥੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਇੱਦਾਂ ਆਪਾਂ ਨੇ ਚੰਗੀ ਤਰ੍ਹਾਂ ਘੁਮਾ ਦੇਣਾ, ਠੀਕ ਹੈ ਜੀ। ਆਹ ਲਓ, ਰੋਲ ਬਣ ਕੇ ਹੋ ਗਿਆ ਆਪਣਾ ਰੈਡੀ। ਤੇ ਇੱਦਾਂ ਭਰ ਭਰ ਕੇ ਜਿਹੜੇ ਰੋਲ ਆਪਾਂ ਉਹ ਰੱਖ ਲੂੰਗੇ ਸਾਰੇ ਹੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਮੈਂ ਦੂਆ ਪੱਤਰਾ ਵੀ ਜਿਹੜਾ ਇੱਦਾਂ ਹੀ ਚੱਕ ਕੇ ਫੇਰ ਆਪਾਂ, ਠੀਕ ਹੈ ਜੀ, ਇਹਨੂੰ ਇੱਦਾਂ ਰੱਖ ਲੂੰਗੇ ਉੱਦਾਂ ਹੀ। ਤੇ ਦੂਜਾ ਪੱਤਰਾ ਮੈਂ ਫੇਰ ਉੱਦਾਂ ਹੀ ਬਣਾ ਲੂੰਗਾ, ਠੀਕ ਹੈ ਜੀ। ਆਪਾਂ ਨੇ ਸੇਮ ਤਰੀਕੇ ਨਾਲ ਭਰਨੇ ਇਹ ਸਾਰੇ ਹੀ। ਤੇ ਫੇਰ ਆਪਾਂ ਦੂਜਾ ਰੋਲ ਵੀ, ਠੀਕ ਹੈ ਜੀ, ਇੱਦਾਂ ਹੀ ਭਰਨਾ। ਆਹ ਦੇਖੋ, ਇੱਦਾਂ ਇਹਨੂੰ ਅਰਾਰੋਟ ਲਾਉਣਾ ਸਾਈਡ ਤੇ ਪੱਤਰੇ ਨੂੰ ਤੇ ਇਹਨੂੰ ਆਪਾਂ ਨੇ ਇੱਦਾਂ ਮੋੜ ਲੈਣਾ, ਠੀਕ ਹੈ ਜੀ। ਤੇ ਇੱਦਾਂ ਇਹਨੂੰ ਐਨ ਚੰਗੀ ਤਰ੍ਹਾਂ ਖਿੱਚ ਕੇ, ਠੀਕ ਹੈ ਜੀ, ਖਿੱਚ ਕੇ ਮਤਲਬ ਉਹ ਕਰਨਾ ਏ, ਢਿੱਲਾ ਢਿੱਲਾ ਜਿਹਾ ਪ੍ਰੈਸ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਜੇ ਢਿੱਲਾ ਢਿੱਲਾ ਜਿਹਾ ਕਰੂੰਗੇ ਫਿਰ ਜਦੋਂ ਫਰਾਈ ਕਰੂੰਗੇ ਰੋਲ ਆਪਾਂ ਦਿੱਕਤ ਆਊਗੀ ਆਪਾਂ ਨੂੰ, ਠੀਕ ਹੈ ਜੀ। ਆਹ ਲਓ, ਇਸ ਤਰੀਕੇ ਨਾਲ ਜਿਹੜੇ ਆਪਾਂ ਰੋਲ ਹੈ ਉਹ ਕਰ ਲੂੰਗੇ ਸਾਰੇ ਹੀ ਤਿਆਰ। ਤੇ ਲਓ ਜੀ, ਹੁਣ ਮਿਲਦੇ ਆਪਾਂ ਇਹਨਾਂ ਨੂੰ ਫਰਾਈ ਕਰਨ ਦੇ ਟਾਈਮ। ਤੇ ਲਓ ਜੀ, ਰੋਲ ਆਪਾਂ ਨੇ ਸਾਰੇ ਹੀ ਭਰ ਕੇ ਰੱਖ ਲਏ ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖੋ ਜੀ, ਕਿੰਨੇ ਵਧੀਆ ਆਪਣੇ ਰੋਲ ਹੈ ਜਿਹੜੇ ਉਹ ਭਰ ਹੋ ਗਏ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ, ਇਸ ਟੈਕਨੀਕ ਨਾਲ ਤੁਸੀਂ। ਤੇ ਲਓ ਵੀ, ਜਦੋਂ ਵੀ ਇਹਨੂੰ ਫਰਾਈ ਕਰਨਾ, ਠੀਕ ਹੈ ਜੀ, ਸੇਕ ਆ ਜਿਹੜਾ ਉਹ ਐਨ ਫੁੱਲ ਹੋਣਾ ਚਾਹੀਦਾ, ਸੇਕ ਨਹੀਂ ਘੱਟ ਹੋਣਾ ਚਾਹੀਦਾ। ਜੇ ਇਹਨੂੰ ਤੁਸੀਂ ਘੱਟ ਸੇਕ ਮਾ ਛੱਡੂਗੇ, ਠੀਕ ਹੈ ਜੀ, ਫਿਰ ਇਹ ਖੁੱਲ੍ਹ ਜੂਗੇ। ਇਸ ਕਰਕੇ ਸੇਕ ਆ ਜਿਹੜਾ ਹਮੇਸ਼ਾ ਇਹਨੂੰ ਫੁੱਲ ਹੋਣਾ ਚਾਹੀਦਾ। ਤੇ ਇਹਨੂੰ ਛੱਡ ਕੇ ਤਕਰੀਬਨ ਇੱਕ ਦੋ ਮਿੰਟ ਛੇੜਨਾ ਨਹੀਂ ਹੈਗਾ, ਠੀਕ ਹੈ ਜੀ। ਤੇ ਲਓ ਜੀ, ਰੋਲ ਹੈ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ, ਠੀਕ ਹੈ ਜੀ। ਬਚਾ ਕੇ ਆਪਾਂ ਨੇ ਇੰਨੇ ਕੁ ਇਹ ਕਰੰਚੀ ਹੈ ਜਿਹੜੇ ਉਹ ਕਰਨੇ ਆ, ਕਿਉਂਕਿ ਜੇ ਜ਼ਿਆਦਾ ਕੱਚੇ ਰੱਖੋਗੇ ਤਾਂ ਵਧੀਆ ਨਹੀਂ ਲੱਗਣੇ, ਤੇਲ ਚੱਕ ਲੂੰਗੇ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਕੱਟ ਕੇ। ਤੇ ਇਹਨਾਂ ਨੂੰ ਕੱਟ ਲਾਂਗੇ ਪਲੇਟ ਦੇ ਵਿੱਚ। ਤੇ ਬਾਕੀ ਜਿਹੜੇ ਰੋਲ ਆ ਆਪਾਂ, ਠੀਕ ਹੈ ਜੀ, ਉਹ ਵੀ ਫਰਾਈ ਕਰ ਲਾਂਗੇ। ਬਸ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਵੀ ਫਰਾਈ ਕਰਨੇ ਆ ਸੇਕ ਤੇਜ਼ ਹੋਣਾ ਚਾਹੀਦਾ ਏ, ਠੀਕ ਹੈ ਜੀ। ਤੇ ਇੱਕ ਜਦੋਂ ਵੀ ਨਾਲ ਲੱਗਦੀ ਹਿਲਾਉਣੇ ਨਹੀਂ ਇਹ, ਤਕਰੀਬਨ ਪੰਜ ਚਾਰ ਮਿੰਟ ਬਾਅਦ ਹਿਲਾਉਣੇ ਆ, ਠੀਕ ਹੈ ਜੀ। ਥੋੜ੍ਹੀ ਦੇਰ ਬਾਅਦ ਪਲਟੀ ਮਾਰਨੇ ਆ। ਚਲੋ ਜੀ, ਸੇਕ ਆਪਣਾ ਹੋਇਆ ਵਾ ਏ। ਤੇ ਆਪਾਂ ਜਿਹੜੇ ਦੂਜੇ ਰੋਲ ਆ, ਠੀਕ ਹੈ ਜੀ, ਆਹ ਦੇਖੋ, ਤੇ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਤੇ ਇੱਕ ਜਿਹੜਾ ਤੇਲ ਹੈ ਉਹ ਕੜਾਹੀ ਦੇ ਵਿੱਚ ਪੂਰਾ ਹੋਣਾ ਚਾਹੀਦਾ ਪ੍ਰੋਪਰ, ਠੀਕ ਹੈ ਜੀ, ਘੱਟ ਨਹੀਂ ਹੋਣਾ ਚਾਹੀਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕੱਟ ਕੇ ਇਹਨਾਂ ਨੂੰ।
ਤੇ ਲਓ ਜੀ, ਰੋਲ ਆਪਣੇ ਰੈਡੀ ਆ ਜੀ। ਆ ਦੇਖੋ, ਹੁਣ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਐਡੇ ਐਡੇ ਕੁ ਪੀਸ ਕੱਟ ਲਾਂਗੇ ਇਹਨਾਂ ਦੇ। ਠੀਕ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ। ਆਹ ਦੇਖੋ ਕਿੰਨੇ ਵਧੀਆ ਰੋਲ ਆ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਆ। ਸੋ ਇਸ ਤਰੀਕੇ ਨਾਲ, ਠੀਕ ਹੈ ਜੀ, ਰੋਲ ਤੁਸੀਂ ਬਣਾ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਪਲੇਟ 'ਚ ਕੱਢ ਕੇ। ਆਹ ਦੇਖੋ, ਠੀਕ ਹੈ ਜੀ, ਪੂਰੇ ਆਪਣੇ ਕਰੰਚੀ ਬਣੇ ਆ ਇਹ। ਤੇ ਹੁਣ ਕੱਢਦੇ ਇਹਨਾਂ ਨੂੰ ਪਲੇਟ ਦੇ ਵਿੱਚ। ਤੇ ਲਓ ਜੀ, ਰੋਲ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਸਪਰਿੰਗ ਰੋਲ ਬਣਾ ਸਕਦੇ ਆ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਆ ਆਪਾਂ ਰੋਲ। ਠੀਕ ਹੈ ਜੀ, ਆ ਦੇਖੋ ਕਿੰਨੇ ਵਧੀਆ ਬਣੇ ਆ ਤੁਸੀਂ। ਸੋ ਮਿਲਦੇ ਆ ਜੀ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।